ਬਹੁਤ ਵਧੀਆ ਤੁਹਾਡਾ ਸਟੈਂਡ ਸੀ ਕਿ ਜੇਕਰ ਪੰਜਾਬੀਆਂ ਨੂੰ ਬਾਹਰਲੇ ਸੂਬਿਆਂ ਦੇ ਵਿੱਚ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ, ਨੌਕਰੀ ਕਰਨ ਦਾ ਅਧਿਕਾਰ ਨਹੀਂ, ਤਾਂ ਫਿਰ ਗੈਰ ਪੰਜਾਬੀਆਂ ਨੂੰ ਕਿਉਂ? ਤੁਹਾਡੇ ਉਸ ਬਿਆਨ ਨੂੰ ਗਲਤ ਤਰੀਕੇ ਦੇ ਨਾਲ ਧੂਲ ਦਿੱਤੀ ਗਈ।
ਮੈਂ ਇਸ ਸਟੈਂਡ ਤੇ ਖੜਾ ਵਾਂ, ਮੇਰੇ ਨਾਲ ਕੋਈ ਖੜੇ ਨਾ ਖੜੇ ਮੈਨੂੰ ਕੋਈ ਪਰਵਾਹ ਨਹੀਂ, ਔਰ ਮੈਂ ਸਟੈਂਡ ਤੇ ਕਾਇਮ ਰਹਿਣਾ ਵਾ।
ਹੂੰ
ਇਹਦੀ ਕੋਈ ਕੀਮਤ ਅਦਾ ਕਰਨੇ ਪੈ ਜਾਏ, ਡਸਨਟ ਮੈਟਰ।
ਹੂੰ
ਇਦਾਂ ਥੋੜ੍ਹਾ ਵਾ ਕਿ ਤੁਸੀਂ ਆਪਣੀ ਸਟੇਟ ਦੇ ਇਸ਼ੂਜ਼ ਦੇ ਅੱਗੇ ਤੁਹਾਨੂੰ ਦਸ ਵੀਹ ਪੰਜਾਹ ਸੌ ਟੈਲੀਫੋਨ ਆ ਜਾਏ, ਤੁਸੀਂ ਝੁਕ ਜਾਓ, ਫਿਰ ਤੁਹਾਡਾ ਫਿਰ ਤੁਹਾਡਾ ਸਟੈਂਡ ਕਾਹਦਾ ਹੋਇਆ?
ਹੂੰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਸੁਖਪਾਲ ਸਿੰਘ ਖਹਿਰਾ ਆਪਣੀ ਜਿਹੜੀ ਆ ਉਹ ਫਿਕਰ ਕਰਨ ਤੇ ਪੰਜਾਬ ਤੇ ਦੇਸ਼ ਦਾ ਫਿਕਰ ਕਾਂਗਰਸ ਕਰ ਲੂ।
ਨਹੀਂ, ਪੰਜਾਬ ਦਾ ਫਿਕਰ ਅਸੀਂ ਕਿਉਂ ਨਾ ਕਰੀਏ? ਵਾਹਿਗੁਰੂ ਕਿਰਪਾ ਕਰੇ ਆਪਣੀ ਗਵਰਨਮੈਂਟ ਬਣੇ, ਇਹ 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 ਬਿੱਲ ਪਾਸ ਕਰਨਾ ਹੀ ਕਰਨਾ,
ਤੇ ਕਰਨ ਦੇ ਦੇਣਗੇ ਜਿਹੜੇ ਤੁਹਾਡੇ ਸਾਥੀ ਡਰ ਡਰ ਰਹੇ ਅੱਜ।
ਆਪੇ ਆਪੇ ਕਰਾਵਾਂ। ਹੁਣ ਦੇਖੋ, ਮੇਰੀ ਪਾਰਟੀ ਵਾਲੇ ਕੁਝ ਲੋਕ ਘਬਰਾ ਰਹੇ ਨੇ, ਇਹਦਾ ਮਤਲਬ ਉਹ ਗੈਰ ਪੰਜਾਬੀਆਂ ਦਾ ਪ੍ਰੈਸ਼ਰ ਮੰਨ ਰਹੇ ਨੇ।
ਇਹ ਸਿਰਫ ਤੁਸੀਂ ਨਹੀਂ ਗੱਲ ਕੀਤੀ, ਲਿਖਾਰੀਆਂ ਨੇ ਵੀ ਗੱਲ ਕੀਤੀ ਆ ਗਾਣਿਆਂ ਦੇ ਵਿੱਚ ਵੀ ਵੀ ਸਾਡੇ ਉੱਡਣ ਜਹਾਜ਼ ਪੰਜਾਬ ਚ ਰੇਲਾਂ ਆਉਂਦੀਆਂ, ਫਰਦਾਂ ਦੇ ਵਿੱਚੋਂ ਸਿੰਘ ਨਾਮ ਨਾ ਖਤਮ ਹੋ ਜਾਣ, ਇਹੋ ਜਿਹੀਆਂ ਚਿੰਤਾ ਲਿਖਾਰੀਆਂ ਨੇ ਜ਼ਾਹਰ ਕੀਤੀਆਂ ਨੇ।
ਹਾਂ,
ਤੁਸੀਂ ਇਹ ਬਿਆਨ ਦਿੱਤਾ, ਤੁਹਾਡੀ ਪਾਰਟੀ ਦੇ ਲੀਡਰਾਂ ਨੂੰ ਫਿਕਰ ਪੈ ਗਿਆ ਕਿ ਸਾਡੀ ਵੋਟ ਬੈਂਕ ਨਾ ਟੁੱਟ ਜੇ। ਤੁਸੀਂ ਕਿੰਨਾ ਕੁ ਸੋਚਦੇ ਹੋ ਕਿ ਜਦੋਂ ਦਾ ਇਹ ਬਿਆਨ ਦਿੱਤਾ ਤੁਹਾਡੀ ਵੋਟ ਬੈਂਕ ਨੂੰ ਕਿੰਨਾ ਕੁ ਫਰਕ ਪਿਆ, ਤੁਹਾਨੂੰ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਲੋਕਾਂ ਦੇ ਵਿੱਚ?
ਜਿਹੜੇ ਲੀਡਰ ਇਹ ਫਿਕਰ ਕਰ ਰਹੇ ਨੇ ਕਿ ਪੰਜਾਬ ਦੇ ਸ਼ਹਿਰਾਂ ਦੇ ਬਾਹਰਲੇ ਪਾਸੇ ਗੈਰ ਪੰਜਾਬੀਆਂ ਦੀ ਬਹੁਤ ਵੋਟ ਬਣ ਗਈ ਹੈ, ਉਹਨਾਂ ਨੂੰ ਗੈਰ ਪੰਜਾਬੀਆਂ ਦੀ ਵੋਟ ਦੀ ਚਿੰਤਾ ਹੈ ਤੇ ਉਹਨਾਂ ਨੂੰ ਸਿੱਖ ਤੇ ਪੰਜਾਬੀ ਦੀ ਵੋਟ ਨਹੀਂ ਚਾਹੀਦੀ।
ਹੂੰ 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 ਹੂੰ
ਉਹ ਤਾਂ ਬਹੁਤ ਛੋਟਾ ਜਿਹਾ ਹਿੱਸਾ ਜਿਹੜੇ ਸਾਡੇ ਆਪਣੇ ਓਰੀਜਨਲ ਬੰਦੇ ਨੇ ਪੰਜਾਬੀ ਤੇ ਸਿੱਖ, ਉਹ ਤਾਂ ਉਹਨਾਂ ਦੀ ਉਹਨਾਂ ਦੀ ਵੋਟ ਦੀ ਕੋਈ ਕੀਮਤ ਨਹੀਂ ਗੀ।
ਹੂੰ ਹੂੰ ਹੂੰ
ਇੰਨਾ ਡਰੀ ਜਾਂਦੇ ਥੋੜੇ ਆਏ ਤੋਂ। ਮੈਨੂੰ ਇੱਕ ਅੱਧੇ ਆਪਣੇ ਲੀਡਰ ਦਾ ਫੋਨ ਆਇਆ ਕਿ ਜੀ ਆਹ ਤੁਹਾਡੇ ਮੁਤਲਕ, ਮੈਂ ਕਿਹਾ ਮੈਂ ਆਪਣੀ ਵੀਡੀਓ ਭੇਜ ਰਿਹਾ, ਇਹਨੂੰ ਸੁਣ। ਜਦੋਂ ਮੇਰੀ ਵੀਡੀਓ ਸੁਣੀ, ਉਹ ਮੁੜ ਕੇ ਫੋਨ ਨਹੀਂ ਆਇਆ।
ਮੂਸੇਵਾਲੇ ਦੇ ਫਾਦਰ ਸਾਹਿਬ ਤੁਹਾਡੇ ਲਈ ਪ੍ਰਚਾਰ ਕਰਨ ਲਗਾਤਾਰ ਆ ਰਹੇ ਨੇ। ਦੂਜੇ ਪਾਸੇ simranjit singh mann ਸਿੱਧੂ ਮੂਸੇਵਾਲੇ ਦੀ ਫੋਟੋ ਲਾ ਕੇ ਜਿਹੜਾ ਘੁੰਮ ਰਹੇ ਨੇ, ਤੇ ਦੂਜੇ ਪਾਸੇ ਉਹ ਕਹਿ ਰਹੇ ਨੇ ਕਿ ਮੈਂ ਸਿੱਧੂ ਮੂਸੇਵਾਲੇ ਦੇ ਕਰਕੇ ਨਹੀਂ ਜਿੱਤਿਆ ਸੀਗਾ।
ਹਾਂ, ਫਿਰ ਦੋ ਗੱਲਾਂ ਹੋ ਗਈਆਂ, ਨਾਲੇ ਤਾਂ ਫੋਟੋ ਲਾਈ ਜਾਂਦੇ ਨੇ, ਨਾਲੇ ਬਲਕੌਰ ਸਿੰਘ ਨੂੰ ਗੱਦਾਰ ਕਹੀ ਜਾਂਦੇ ਨੇ। ਸੋ ਦੋ ਗੱਲਾਂ ਨਾ ਨਾ ਕਰਨ। ਜੇ ਬਲਕੌਰ ਸਿੰਘ ਗੱਦਾਰ ਆ ਤੇ ਫੋਟੋ ਹਟਾ ਲੈਣ, ਤੇ ਨਾਲੇ ਤੁਸੀਂ ਕਹਿੰਦੇ ਕਿ ਮੈਂ ਮੂਸੇਵਾਲੇ ਦੇ ਕਰਕੇ ਜਿੱਤਿਆ ਹੀ ਨਹੀਂ, ਮੈਂ ਦੀਪ ਸਿੱਧੂ ਕਰਕੇ ਵੀ ਨਹੀਂ ਜਿੱਤਿਆ, ਤੇ ਫਿਰ ਫੋਟੋਆਂ ਕਾਹਦੇ ਲਈ ਲਾਈਆਂ?
ਮੇਰੇ ਨਾਲ ਕਾਂਗਰਸ ਪਾਰਟੀ ਦੇ ਲੋਕ ਸਭਾ ਸੰਗਰੂਰ ਤੋਂ ਕੈਂਡੀਡੇਟ ਸੁਖਪਾਲ ਸਿੰਘ ਖਹਿਰਾ ਨੇ। ਸੁਖਪਾਲ ਸਿੰਘ ਖਹਿਰਾ ਦੇ ਨਾਲ ਲੋਕ ਸਭਾ ਸੰਗਰੂਰ ਨੂੰ ਲੈ ਕੇ ਗੱਲਬਾਤ ਜਿਹੜੀ ਆ ਉਹ ਕਰਾਂਗੇ, ਔਰ ਇਹਨੇ ਦਿਨੀ ਜਿਹੜੇ ਉਹਨਾਂ ਦੇ ਬਿਆਨ ਨੂੰ ਲੈ ਕੇ ਕਾਫੀ ਪ੍ਰਤੀਕਿਰਿਆਵਾਂ ਆ ਰਹੀਆਂ ਨੇ ਗੈਰ ਪੰਜਾਬੀਆਂ ਵਾਲੀਆਂ, ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ, ਕੁਝ ਹੋਰ ਇਸ਼ੂਆਂ ਤੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਖਹਿਰਾ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਸ਼ੁਕਰੀਆ ਜੀ, thank you.
ਹੋਰ ਠੀਕ ਹੋ ਜੀ?
ਚੜ੍ਹਦੀ ਕਲਾ, ਬਹੁਤ ਅੱਛਾ, ਬਹੁਤ ਹੀ ਵਧੀਆ ਵਾ, ਕਿਉਂਕਿ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਮੇਰੇ ਕੰਮ ਦੀ ਕਦਰ ਪਾਈ ਹੈ ਔਰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਕਾਲੀ, ਅੱਛੇ ਬੰਦੇ, ਝਾੜੂ ਵਾਲੇ, ਕਮਿਊਨਿਸਟ, ਕਿਸਾਨ ਜਥੇਬੰਦੀਆਂ, ਇਹ ਸਾਰਾ ਵਰਗ ਜਿਹੜਾ ਵਾ, ਜਿਹੜਾ ਜਿਹੜਾ ਕੋਈ ਥੋੜਾ ਬਹੁਤਾ ਵੀ ਸਿਆਸੀ ਸੂਝ-ਬੂਝ ਰੱਖਦਾ, ਉਹ ਆਪਾਂ ਨੂੰ ਵੋਟ ਪਾਊਗਾ।
ਕਿਵੇਂ ਚੱਲ ਰਿਹਾ ਜੀ ਚੋਣ ਪ੍ਰਚਾਰ? ਹੂੰ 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 ਬਿਲਕੁਲ। ਤਾਂ ਪਹਿਲਾ ਸਵਾਲ ਮੇਰਾ ਉਹੀ ਕਰੂੰਗਾ ਜਿਹੜਾ ਗੈਰ ਪੰਜਾਬੀਆਂ ਵਾਲਾ ਆਇਆ ਸੀ।
ਹਾਂ ਹਾਂ
ਪਹਿਲਾਂ ਤਾਂ ਮੈਂ ਆਪਣੇ ਦਰਸ਼ਕਾਂ ਨੂੰ ਵੀ ਕਲੀਅਰ ਕਰ ਦਿੰਦਾ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਜਿਹੜਾ ਗੈਰ ਪੰਜਾਬੀਆਂ ਵਾਲਾ ਬਿਆਨ ਆਇਆ ਸੀਗਾ ਕਿ ਗੈਰ ਪੰਜਾਬੀਆਂ ਨੂੰ ਇੱਥੇ ਇੱਕ ਕ੍ਰਾਈਟੇਰੀਆ ਦੇ ਤਹਿਤ ਹੀ ਨੌਕਰੀਆਂ ਜਾਂ ਕੋਈ ਗੱਲਬਾਤ ਜਿਹੜੀ ਮਿਲਣੀ ਚਾਹੀਦੀ ਹੈ, ਜਦ ਸਾਨੂੰ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਹੱਕ ਨਹੀਂ, ਜ਼ਮੀਨ ਖਰੀਦਣ ਦਾ ਜਾਂ ਨੌਕਰੀਆਂ ਨਹੀਂ ਮਿਲਦੀਆਂ, ਤਾਂ ਫਿਰ ਬਾਹਰਲੇ ਲੋਕਾਂ ਨੂੰ ਇੱਥੇ ਕਿਸ ਤਰੀਕੇ ਨਾਲ ਮਿਲ ਰਹੀਆਂ? ਉਹ ਸਟੈਂਡ ਦੇ ਉੱਪਰ ਅਦਾਰਾ ਲੋਕਨਾਥ ਜਿਹੜਾ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਇਸ ਸਟੈਂਡ ਦੇ ਨਾਲ ਹੈ ਔਰ ਜਿਹੜਾ ਵੀ ਪੰਜਾਬ ਦੀ ਗੱਲ ਕਰੂਗਾ, ਚਾਹੇ ਸੁਖਪਾਲ ਸਿੰਘ ਖਹਿਰਾ, ਚਾਹੇ ਨਵਜੋਤ ਸਿੰਘ ਸਿੱਧੂ ਹੈ, ਚਾਹੇ ਕੁੰਵਰ ਵਿਜੇ ਪ੍ਰਤਾਪ ਹੈ, ਚਾਹੇ ਵਿਕਰਮ ਸਿੰਘ ਮਜੀਠੀਆ, ਚਾਹੇ Bhagwant Maan ਹੈ, ਜਿਹੜਾ ਪੰਜਾਬ ਦੀ ਗੱਲ ਕਰੇਗਾ ਉਹਦਾ ਅਸੀਂ ਪੱਖ ਜ਼ਰੂਰ ਲਵਾਂਗੇ ਔਰ ਉਹਦੇ ਸਟੈਂਡ ਦੇ ਨਾਲ ਸਟੈਂਡ ਵੀ ਕਰਾਂਗੇ। ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਉਹ ਬਿਆਨ ਪੰਜਾਬ ਦੇ ਲਈ ਸੀ, ਪੰਜਾਬੀਆਂ ਲਈ ਸੀ, ਪੰਜਾਬੀਅਤ ਲਈ ਸੀ ਔਰ ਉਸ ਬਿਆਨ ਦੇ ਨਾਲ ਅਦਾਰਾ ਲੋਕਨਾਥ ਪਰਸਨਲੀ ਤੌਰ ਤੇ ਵੀ ਸੁਖਪਾਲ ਸਿੰਘ ਖਹਿਰਾ ਦੇ ਉਸ ਸਟੈਂਡ ਦੀ ਸ਼ਲਾਘਾ ਵੀ ਕਰਦਾ। ਖਹਿਰਾ ਸਾਹਿਬ, ਬਹੁਤ ਵਧੀਆ ਤੁਹਾਡਾ ਸਟੈਂਡ ਸੀ ਕਿ ਜੇਕਰ ਪੰਜਾਬੀਆਂ ਨੂੰ ਬਾਹਰਲੇ ਸੂਬਿਆਂ ਦੇ ਵਿੱਚ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ, ਨੌਕਰੀ ਕਰਨ ਦਾ ਅਧਿਕਾਰ ਨਹੀਂ, ਤਾਂ ਫਿਰ ਗੈਰ ਪੰਜਾਬੀਆਂ ਨੂੰ ਕਿਉਂ? ਤੁਹਾਡੇ ਉਸ ਬਿਆਨ ਨੂੰ ਗਲਤ ਤਰੀਕੇ ਦੇ ਨਾਲ ਧੂਲ ਦਿੱਤੀ ਗਈ, ਕਿਵੇਂ ਦੇਖਦੇ ਹੋ?
ਉਹ ਤਾਂ ਚਲੋ ਉਹ ਤਾਂ ਚਲੋ ਜਿਹੜਾ ਮੀਡੀਆ ਹੁੰਦਾ ਨਾ, ਬੜਾ ਸ਼ਰਾਰਤੀ ਟਾਈਪ ਮੀਡੀਆ, ਜਿਹੜਾ ਬਾਇਸਡ ਹੈ, ਜਿਹੜਾ ਪਹਿਲੇ ਮਨ ਬਣਾਇਆ ਕਿ ਅਸੀਂ ਬਦਨਾਮੀ ਕਰਨੀ।
ਹੂੰ ਹੂੰ
ਜਿੱਦਾਂ ਇੱਕ ਦਿਨ ਹੈਡਿੰਗ ਲਾਤਾ, ਖਹਿਰਾ ਨੇ ਬੋਲਾ ਕਿ ਯੂਪੀ ਬਿਹਾਰ ਕਾ ਕਬਜ਼ਾ ਨਹੀਂ ਹੋਣੇ ਪੰਜਾਬ ਮੇਂ।
ਹੂੰ
ਮੈਂ ਤਾਂ ਕਿਹਾ ਹੀ ਨਹੀਂ ਗਾ।
ਹੂੰ
ਫਿਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਬਿਹਾਰ ਦੀ ਰੈਲੀ ਵਿੱਚ ਜਾ ਕੇ ਉੱਥੇ ਬਿਹਾਰੀਆਂ ਨੂੰ ਜਿੱਦਾਂ ਕੀ ਕਹਿੰਦੇ ਹੁੰਦੇ ਕਿ ਉਂਗਲ ਲਾਉਣ ਦੇ ਨਜ਼ਰੀਏ ਨਾਲ, एक कांग्रेस का नेता है पंजाब में, वो बोल रहा है कि बिहारियों का बहिष्कार करो, बॉयकॉट।
ਹੂੰ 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 ਨਹੀਂ।
ਇਹ ਵੀ ਨਹੀਂ ਕਿਹਾ। ਸੋ ਇਸ ਕਰਕੇ ਮੇਰਾ ਨੁਕਤਾ ਸਿੰਪਲ ਆ, ਜਿਹੜਾ ਤੁਸੀਂ ਕਿਹਾ ਨਾ ਕਿ ਬਾਹਰਲੇ ਸੂਬਿਆਂ ਦੇ ਕੋਲ ਆਪਾਂ ਨਹੀਂ ਨੌਕਰੀ ਲੈ ਸਕਦੇ ਤੇ ਪੰਜਾਬ ਵਿੱਚ ਕਾਨੂੰਨ, ਪੰਜਾਬ ਦਾ ਇਹ ਤੋਂ ਵੀ ਵੱਧ ਕੇ ਇੱਕ ਲੋੜ ਆ ਕਿ ਪੰਜਾਬੀ ਜ਼ੁਬਾਨ, ਪੰਜਾਬੀ ਜਿਹੜੇ ਸਾਡੇ ਬਸ਼ਿੰਦੇ ਨੇ ਤੇ ਸਿੱਖ ਭਾਈਚਾਰਾ, ਉਹਨਾਂ ਕੋਲ ਇੱਕ ਹੀ ਘਰ ਆ ਪੰਜਾਬ, ਉਹਨਾਂ ਕੋਲ ਕੋਈ ਹੋਰ ਘਰ ਨਹੀਂਗਾ।
ਹੂੰ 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 ਪੰਜਾਬ। ਹੂੰ
ਮਤਲਬ ਦੇਖੋ ਨਾ, ਯੂਪੀ ਵਾਲਿਆਂ ਕੋਲ ਬਿਹਾਰ ਵੀ ਆ, ਬਿਹਾਰ ਵਾਲਿਆਂ ਦੇ ਕੋਲ ਰਾਜਸਥਾਨ ਵੀ ਆ, ਰਾਜਸਥਾਨ ਵਾਲਿਆਂ ਕੋਲ ਮੱਧ ਪ੍ਰਦੇਸ਼ ਵੀ ਆ।
ਹੂੰ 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 ਬਿਲਕੁਲ ਬਿਲਕੁਲ।
ਇੱਕ ਹੀ ਚੀਜ਼ ਹੈ, ਇੱਕੋ ਹੀ ਜ਼ੁਬਾਨ ਹੈ। ਸੋ ਸਾਡੇ ਕੋਲ ਨਾ ਹੋਣ ਕਰਕੇ ਮੈਂ ਜਦੋਂ ਐਤਕੀ ਐਮਐਲਏ ਬਣਿਆ, ਮੈਂ ਸੋਚਿਆ ਕਿ ਕੋਈ ਅੱਛਾ ਰਿਸਰਚ ਕਰਕੇ ਕੋਈ ਪੰਜਾਬ ਦੀ, ਇਹਨੂੰ ਡੈਮੋਗ੍ਰਾਫਿਕ ਸਿਚੁਏਸ਼ਨ ਕਹਿੰਦੇ ਨੇ, ਆਬਾਦੀ ਦਾ ਸੰਤੁਲਨ ਬਹੁਤ ਵਿਗੜ ਰਿਹਾ, ਆਪਾਂ ਇਹਦੇ 'ਚ ਕੋਈ ਯੋਗਦਾਨ ਪਾਈਏ।
ਹੂੰ ਹੂੰ ਬਿਲਕੁਲ। ਹੂੰ ਹੂੰ
ਮੈਂ ਹਿਮਾਚਲ ਪ੍ਰਦੇਸ਼ ਦਾ ਲਾਅ ਸਟੱਡੀ ਕੀਤਾ।
ਹੂੰ
ਵੈਸੇ ਤਾਂ ਲਾਅ ਗੁਜਰਾਤ 'ਚ ਵੀ ਹੈ, ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ 'ਚ ਵੀ ਹੈ, ਲਾਅ ਹੁਣ ਉੱਤਰਾਖੰਡ 'ਚ ਵੀ ਬਣਾਤਾ ਬੀਜੇਪੀ ਨੇ।
ਹੂੰ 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 ਹੂੰ
ਮੈਂ ਹਿਮਾਚਲ ਪ੍ਰਦੇਸ਼ ਦਾ ਮਾਡਲ ਸਟੱਡੀ ਕਰਕੇ ਇਹ ਦੇਖਿਆ ਕਿ ਹਿਮਾਚਲ ਵਿੱਚ ਕੋਈ ਵੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ, ਮਤਲਬ ਸ਼ਰਤਾਂ ਪੂਰੀਆਂ ਕਰੋ ਸਭ ਕੁਝ ਹੋ ਜਾਊਗਾ, ਸ਼ਰਤ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਕੋਈ ਐਗਰੀਕਲਚਰ ਜ਼ਮੀਨ ਨਹੀਂ ਖਰੀਦ ਸਕਦਾ, ਕੋਈ ਵੋਟਰ ਨਹੀਂ ਬਣ ਸਕਦਾ, ਕੋਈ ਸਰਕਾਰੀ ਨੌਕਰੀ ਨਹੀਂ ਲੈ ਸਕਦਾ।
ਹੂੰ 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 ਸਭ ਬਿਲਕੁਲ। ਹੂੰ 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 ਹੂੰ
ਇੱਦਾਂ ਕੀ ਕੀਤਾ ਉਹਨਾਂ ਨੇ, ਹਿਮਾਚਲ ਨੇ ਉਸ ਵੇਲੇ ਡਾਕਟਰ ਵਾਈ ਐਸ ਪਰਮਾਰ ਸੀਗੇ, ਅੱਛਾ ਚੀਫ ਮਿਨਿਸਟਰ ਹੋਣਾ ਉੱਨੀ ਸੌ ਬਹੱਤਰ ਚ, ਬਵੰਜਾ ਸਾਲ ਪਹਿਲਾਂ ਉਹਨੇ ਇਹ ਉਹਨੇ ਇਹ ਜਿਹੜਾ ਬਿੱਲ ਪਾਸ ਕੀਤਾ, ਉਹਨੂੰ ਪਤਾ ਸੀਗਾ ਕਿ ਹਿਮਾਚਲ ਛੋਟੀ ਜਿਹੀ ਸਟੇਟ ਹੈ, ਗਰੀਬ ਤਬਕੇ ਦੀ ਸਟੇਟ ਹੈ, ਇੱਥੇ ਦਿੱਲੀ, ਬੰਬੇ, ਕੈਲਕਟਾ ਤੋਂ ਲੋਕੀ ਘੁੰਮਣ ਆਉਂਦੇ ਨੇ, ਉਹਨਾਂ ਨੂੰ ਬਹੁਤ ਸੋਹਣਾ ਲੱਗਦਾ ਬਾਗ ਵਗੈਰਾ, ਉਹ ਬਾਗ ਖਰੀਦ ਲੈਣਗੇ ਸਾਰੇ, ਤੇ ਇਹ ਜਿਹੜੇ ਦੋ ਦੋ ਚਾਰ ਚਾਰ ਪੰਜ ਪੰਜ ਵਿੱਘਿਆਂ ਦੇ ਮਾਲਕ ਆ, ਇਹ ਆਪਣੇ ਹੀ ਬਾਗਾਂ ਵਿੱਚ ਨੌਕਰ ਬਣ ਕੇ ਕੰਮ ਕਰਨਗੇ।
ਹੂੰ ਜੀ। ਹੂੰ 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 ਬਿਲਕੁਲ। ਹੂੰ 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 ਹੂੰ
ਉਹਨੇ ਲਾਅ ਬਣਾਤਾ, ਗੱਲ ਮੁੱਕ ਗਈ।
ਹੂੰ
ਸੋ ਅਗਰ ਪੰਜਾਬ ਇਹ ਲਾਅ ਅਡਾਪਟ ਕਰ ਲੇ, ਇਹਦਾ ਕੀ ਇਫੈਕਟ ਪਵੇਗਾ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਤਾਂ ਗਿਣਤੀ ਮਿੰਤੀ ਰਹੂਗੀ ਕਿ ਕਿੰਨੇ ਗੈਰ ਪੰਜਾਬੀ ਆ ਗਏ ਨੇ। ਹਾਲੇ ਤੱਕ ਕਿਸੇ ਨੂੰ ਪਤਾ ਹੀ ਨਹੀਂਗਾ।
ਨਹੀਂ ਪਤਾ, ਬਿਲਕੁਲ।
ਸਾਡੀ ਤਿੰਨ ਕਰੋੜ ਆਬਾਦੀ ਚੋਂ ਪਚੱਤਰ ਲੱਖ ਚਲੇ ਗਿਆ, ਪਤਾ ਨਹੀਂ ਪੰਜਾਹ ਸੱਠ ਸੱਤਰ ਲੱਖ ਆ ਗਿਆ ਵਾ, ਕੋਈ ਰਿਕਾਰਡ ਹੀ ਨਹੀਂਗਾ। ਅਗਰ ਲਾਅ ਹੋਊਗਾ, ਹਰ ਇੱਕ ਬੰਦੇ ਦਾ ਨੰਬਰ ਹੋਊਗਾ, ਹਾਊਸ ਨੰਬਰ ਹੋਊਗਾ, ਉਹਦਾ ਨਾਮ ਹੋਊਗਾ ਔਰ ਉਹਦੇ ਨਾਲ ਇਫੈਕਟ ਪਊਗਾ ਕਿ ਕੋਈ ਵੀ ਆਦਮੀ ਇੱਥੇ ਆਣ ਕੇ ਸਰਕਾਰੀ ਨੌਕਰੀ ਨਹੀਂ ਲੈ ਸਕੇਗਾ। ਆਪਣੇ ਬੱਚੇ, ਆ ਜਿਹੜੀ Bhagwant Maan ਰੌਲਾ ਪਾ ਰਿਹਾ ਕਿ ਮੈਂ ਨੌਕਰੀਆਂ ਦਿੱਤੀਆਂ, ਨੌਕਰੀਆਂ ਦਿੱਤੀਆਂ, ਨੌਕਰੀਆਂ ਸਾਰੀਆਂ ਗਈਆਂ ਨੇ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਨੂੰ। ਇਹ ਕੰਮ ਰੁਕ ਜਾਊਗਾ। ਇਸ ਕਰਕੇ ਇਹ ਲਾਅ ਬਣਾਉਣਾ ਬਹੁਤ ਜ਼ਰੂਰੀ ਆ। ਔਰ Bhagwant Maan ਨੇ ਇੱਕ ਟੀਚਰ ਕੀਤੀ ਮੈਨੂੰ ਕਿ ਅਸੀਂ ਗੈਰ ਪੰਜਾਬੀਆਂ ਨੂੰ ਕਿੱਦਾਂ ਰੋਕ ਸਕਦੇ ਹਾਂ, ਸਾਡੇ ਬੱਚੇ ਵੀ ਤਾਂ ਕੈਨੇਡਾ ਅਮਰੀਕਾ ਜਾਂਦੇ। ਦੇਖੋ ਕਿੱਡਾ, what should I ਸੇ, ਮਤਲਬ ਜਾਂ ਤਾਂ ਮੂਰਖ ਹੈ ਜਾਂ ਜਾਣਬੁੱਝ ਕੇ ਚਲਾਕੀ ਕਰ ਰਿਹਾ। ਕੀ ਆਪਾਂ ਕੈਨੇਡਾ 'ਚ ਬਿਨਾਂ ਸ਼ਰਤ ਜਾ ਸਕਦੇ ਹਾਂ? ਪਾਸਪੋਰਟ ਚਾਹੀਦਾ, ਵੀਜ਼ਾ ਚਾਹੀਦਾ,
ਲੱਖਾਂ ਰੁਪਈਆ ਲੱਗਦਾ, ਲੱਖਾਂ ਰੁਪਈਆ ਦਿੰਦੇ ਆ।
ਪੀਆਰ ਲੈਣ ਲਈ ਤਿੰਨ ਚਾਰ ਸਾਲ ਲੱਗਦੇ ਨੇ। ਉਹਨਾਂ ਦੀਆਂ ਸ਼ਰਤਾਂ ਪੂਰੀਆਂ ਕਰੋ, ਪੱਚੀ ਤੀਹ ਚਾਲੀ ਲੱਖ ਰੁਪਈਆ ਫੀਸ ਭਰੋ ਤੇ ਇੱਦਾਂ ਮਜ਼ਾਕ ਉਡਾਈ ਜਾਂਦੇ ਆ। ਅੱਛਾ, ਪ੍ਰਾਈਮ ਮਿਨਿਸਟਰ ਸਾਹਿਬ ਜੋ ਮੇਰੇ ਖਿਲਾਫ ਬੋਲ ਰਹੇ ਸੀ, ਉਹ ਭੁੱਲ ਗਏ ਕਿ ਬਿਹਾਰ ਵਿੱਚ, ਆਪਣੇ ਗੁਜਰਾਤ 'ਚ ਵੀ ਇਹੀ ਲਾਅ ਆ, ਕੋਈ ਨਾਨ ਗੁਜਰਾਤੀ ਉੱਥੇ ਜਾ ਕੇ ਜ਼ਮੀਨ ਦਾ ਮਾਲਕ ਨਹੀਂ ਬਣ ਸਕਦਾ, ਬਿਹਾਰੀ ਵੀ ਨਹੀਂ ਬਣ ਸਕਦੇ।
ਹੂੰ ਬਿਲਕੁਲ।
ਅੱਛਾ, ਲਾਸਟ ਗੱਲ ਕਿ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਤੇ ਬੀਜੇਪੀ ਦੱਸਣ ਕਿ ਸਿੱਖਾਂ ਨੂੰ ਤੇ ਪੰਜਾਬੀ ਕਿਸਾਨਾਂ ਨੂੰ ਕੱਛ ਦੇ ਇਲਾਕੇ ਚੋਂ, ਗੁਜਰਾਤ ਚੋਂ ਕਿਉਂ ਕੱਢਿਆ? ਉੱਨੀ ਸੌ ਸੱਠ ਦੇ ਦਹਾਕੇ ਵਿੱਚ ਸਾਡੇ ਉਸ ਵਕਤ ਦੇ ਪ੍ਰਾਈਮ ਮਿਨਿਸਟਰ ਲਾਲ ਬਹਾਦਰ ਸ਼ਾਸਤਰੀ ਜੀ ਨੇ ਸੱਦਾ ਦਿੱਤਾ ਪੰਜਾਬ ਦੇ ਕਿਸਾਨਾਂ ਨੂੰ, ਕਿਉਂਕਿ ਪੰਜਾਬ ਦੇ ਕਿਸਾਨ ਦੇਸ਼ 'ਚ ਮਸ਼ਹੂਰ ਸੀਗੇ। ਉਹਨਾਂ ਕਿਹਾ ਸਾਡੇ ਕੋਲ ਨਾ ਕੱਛ ਦਾ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਪਈ ਹੈ, ਇਹ ਜੰਗਲ ਹੈ, ਤੁਸੀਂ ਪੰਜਾਬ ਚੋਂ ਆਓ ਪੰਜਾਬੀਓ, ਆਬਾਦ ਕਰੋ, ਤੁਹਾਨੂੰ ਅਸੀਂ ਪੰਜ ਪੰਜ ਸੌ ਨੂੰ ਏਕੜ ਦਿੰਨੇ ਆ। ਮਾਲਕ ਬਣਾਤਾ ਉਹਨਾਂ ਨੇ। ਸੱਠ ਸੱਤਰ ਲੱਖ ਸਾਲ ਮਿਹਨਤ ਕਰਕੇ ਉਹ ਜ਼ਮੀਨਾਂ ਆਬਾਦ ਕੀਤੀਆਂ, ਖੇਤੀ ਯੋਗ ਕੀਤੀਆਂ। ਆ ਚਾਰ ਪੰਜ ਸਾਲ ਪਹਿਲਾਂ ਬੀਜੇਪੀ ਸਰਕਾਰ ਨੇ, ਗੁਜਰਾਤ ਨੇ ਉਹਨਾਂ ਦੇ ਮਾਲਕੀ ਅਧਿਕਾਰ ਰੱਦ ਕਰਤੇ।
ਅੱਛਾ।
ਹਾਂਜੀ, ਇਹ ਰਿਕਾਰਡ ਹੈ।
ਅੱਛਾ।
ਉਹ ਵਿਚਾਰੇ ਫਿਰ ਗਏ Gujarat high court, high court ਨੇ ਉਹਨਾਂ ਦੇ ਮਾਲਕੀ ਅਧਿਕਾਰ ਬਹਾਲ ਕਰਤੇ। ਗੁਜਰਾਤ ਬੀਜੇਪੀ ਗਵਰਨਮੈਂਟ ਨੇ ਐਡੀ ਉਹਨਾਂ ਦੇ ਨਾਲ ਐਂਟੀ ਪੰਜਾਬੀ, ਐਂਟੀ ਸਿੱਖ ਕਹ ਲਓ, ਉਹਨਾਂ ਦੀ ਉਹ ਜਿਹੜਾ ਹਾਈ ਕੋਰਟ ਦਾ ਆਰਡਰ ਸੀ ਉਹਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਕੀਤਾ ਹੋਇਆ, ਹੁਣ ਉੱਥੇ ਪੈਂਡਿੰਗ ਆ।
ਅੱਛਾ।
ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਉਲਟ ਕਰਤਾ, ਸਾਡੇ ਪੰਜਾਬ ਦੇ ਕਿਸਾਨ ਹਜ਼ਾਰਾਂ ਹੀ ਪਰਿਵਾਰ ਉਹ ਬੇਘਰੇ ਹੋ ਜਾਣਗੇ।
ਹੂੰ ਬਿਲਕੁਲ।
ਹੁਣ ਮੋਦੀ ਸਾਹਿਬ ਨੇ ਇਹ ਗੱਲ ਤਾਂ ਦੱਸੀ ਨਹੀਂ ਉੱਥੇ, ਪਰ ਉਹ ਬਿਹਾਰੀਆਂ ਨੂੰ,
ਪਰ ਲੋਕਾਂ ਨੂੰ ਕਾਫੀ ਜ਼ਿਆਦਾ ਪਤਾ ਲੱਗ ਗਿਆ ਕਿ ਜਿੱਥੇ ਜਿੱਥੇ ਬੰਦ ਨੇ ਇਹ ਚੀਜ਼ਾਂ ਨਹੀਂ ਹੋ ਸਕਦੀਆਂ, ਉੱਥੇ ਬੀਜੇਪੀ ਦੀ ਗਵਰਨਮੈਂਟ।
ਮੈਂ ਇਸ ਸਟੈਂਡ ਤੇ ਖੜਾ ਵਾਂ, ਮੇਰੇ ਨਾਲ ਕੋਈ ਖੜੇ ਨਾ ਖੜੇ ਮੈਨੂੰ ਕੋਈ ਪਰਵਾਹ ਨਹੀਂ। ਮੇਰੇ ਨਾਲ ਮੇਰੀ ਪਾਰਟੀ ਵਾਲੇ ਕੁਝ ਲੋਕ, ਹੁਣ ਦੇਖੋ ਮੇਰੀ ਪਾਰਟੀ ਵਾਲੇ ਕੁਝ ਲੋਕ ਘਬਰਾ ਰਹੇ ਨੇ, ਇਹਦਾ ਮਤਲਬ ਉਹ ਗੈਰ ਪੰਜਾਬੀਆਂ ਦਾ ਪ੍ਰੈਸ਼ਰ ਮੰਨ ਰਹੇ ਨੇ। ਤੇ
ਮੈਂ ਇਸੇ ਤੇ ਆਉਣ ਲੱਗਿਆ ਸੀ। ਮੈਂ ਦੇਖ ਰਿਹਾ ਕਿ ਇਹ ਸਿਰਫ ਤੁਸੀਂ ਨਹੀਂ ਗੱਲ ਕੀਤੀ, ਲਿਖਾਰੀਆਂ ਨੇ ਵੀ ਗੱਲ ਕੀਤੀ ਆ ਗਾਣਿਆਂ ਦੇ ਵਿੱਚ ਵੀ, ਵੀ ਸਾਡੇ ਉੱਡਣ ਜਹਾਜ਼ ਪੰਜਾਬ ਚ ਰੇਲਾਂ ਆਉਂਦੀਆਂ, ਫਰਦਾਂ ਦੇ ਵਿੱਚੋਂ ਸਿੰਘ ਨਾਮ ਨਾ ਖਤਮ ਹੋ ਜਾਣ, ਇਹੋ ਜਿਹੀਆਂ ਚਿੰਤਾ ਲਿਖਾਰੀਆਂ ਨੇ ਜ਼ਾਹਰ ਕੀਤੀਆਂ ਨੇ।
ਹਾਂ
ਤੁਸੀਂ ਇਹ ਬਿਆਨ ਦਿੱਤਾ, ਤੁਹਾਡੀ ਪਾਰਟੀ ਦੇ ਲੀਡਰਾਂ ਨੂੰ ਫਿਕਰ ਪੈ ਗਿਆ ਕਿ ਸਾਡੀ ਵੋਟ ਬੈਂਕ ਨਾ ਟੁੱਟ ਜੇ। ਤੁਸੀਂ ਕਿੰਨਾ ਕੁ ਸੋਚਦੇ ਹੋ ਕਿ ਜਦੋਂ ਦਾ ਇਹ ਬਿਆਨ ਦਿੱਤਾ ਤੁਹਾਡੀ ਵੋਟ ਬੈਂਕ ਨੂੰ ਕਿੰਨਾ ਕੁ ਫਰਕ ਪਿਆ, ਤੁਹਾਨੂੰ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਲੋਕਾਂ ਦੇ ਵਿੱਚ?
ਨਹੀਂ, ਜਿਹੜੇ ਲੀਡਰ ਇਹ ਫਿਕਰ ਕਰ ਰਹੇ ਨੇ ਕਿ ਪੰਜਾਬ ਦੇ ਸ਼ਹਿਰਾਂ ਦੇ ਬਾਹਰਲੇ ਪਾਸੇ ਗੈਰ ਪੰਜਾਬੀਆਂ ਦੀ ਬਹੁਤ ਵੋਟ ਬਣ ਗਈ ਹੈ, ਉਹਨਾਂ ਨੂੰ ਗੈਰ ਪੰਜਾਬੀਆਂ ਦੀ ਵੋਟ ਦੀ ਚਿੰਤਾ ਹੈ ਤੇ ਉਹਨਾਂ ਨੂੰ ਸਿੱਖ ਤੇ ਪੰਜਾਬੀ ਦੀ ਵੋਟ ਨਹੀਂ ਚਾਹੀਦੀ।
ਹੂੰ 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 ਬਿਲਕੁਲ।
ਜਿਹੜੀ ਮੈਂ ਗੱਲ ਕਹਿ ਰਿਹਾ, ਮੇਰੇ ਮੰਨਣ ਦੇ ਹਿਸਾਬ ਨਾਲ ਉਹ ਉਹ ਤਾਂ ਬਹੁਤ ਛੋਟਾ ਜਿਹਾ ਹਿੱਸਾ ਜਿਹੜੇ ਸਾਡੇ ਆਪਣੇ ਓਰੀਜਨਲ ਬੰਦੇ ਨੇ ਪੰਜਾਬੀ ਤੇ ਸਿੱਖ, ਉਹ ਤੁਹਾਨੂੰ ਉਹਨਾਂ ਦੀ ਉਹਨਾਂ ਦੀ ਵੋਟ ਦੀ ਕੋਈ ਕੀਮਤ ਨਹੀਂ ਗੀ।
ਹੂੰ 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 ਬਿਲਕੁਲ।
ਇੰਨਾ ਡਰੀ ਜਾਂਦੇ ਥੋੜੇ ਆਏ ਤੋਂ। ਪਰ ਮੈਂ ਬੜਾ ਕਲੈਰੀਫਾਈ ਕੀਤਾ ਕਿ ਜਿਹੜੇ ਪੰਜਾਬੀ ਹੁਣ, ਜਿਹੜੇ ਗੈਰ ਪੰਜਾਬੀ ਆ ਚੁੱਕੇ ਨੇ, ਵੋਟਰ ਬਣ ਚੁੱਕੇ ਨੇ, ਘਰ ਬਣਾ ਚੁੱਕੇ ਨੇ, ਸਰਕਾਰੀ ਨੌਕਰੀ, ਉਹਨਾਂ ਦੇ ਖਿਲਾਫ ਥੋੜ੍ਹੋ, ਉਹ ਤਾਂ ਰਹਿਣਗੇ।
ਹੂੰ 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 ਰਹਿਣਗੇ।
ਇਨ ਫਿਊਚਰ ਇਹਦਾ ਕੋਈ ਹਿਸਾਬ ਕਿਤਾਬ ਤਾਂ ਹੋਵੇ ਯਾਰ, ਸਾਨੂੰ ਤਾਂ ਪਤਾ ਹੀ ਨਹੀਂ ਕੌਣ ਕਿੱਥੇ ਬਹਿ ਗਿਆ ਆਣ ਕੇ।
ਹੂੰ ਹੂੰ ਹੂੰ
ਜੇ ਇਹ ਲਾਅ ਬਣ ਜਾਊਗਾ, ਫਰਜ਼ ਕਰੋ ਲੈਟਸ ਸੇ ਵੀਹ ਹਜ਼ਾਰ ਆਦਮੀ ਆਊਗਾ, ਸਾਨੂੰ ਪਤਾ ਹੋਊਗਾ ਕਿ ਰਾਮ ਸਰੂਪ ਇੱਥੇ ਬੈਠਾ ਤੇ ਗੰਗਾ ਸਿੰਘ ਇੱਧਰਲੇ ਪਾਸੇ ਬੈਠਾ ਤੇ ਬਲਦੇਵ ਰਾਜ ਇੱਧਰਲੇ ਪਾਸੇ ਬੈਠਾ, ਸਾਨੂੰ ਪਤਾ ਤਾਂ ਹੋਊਗਾ ਸਾਰਾ।
ਹੂੰ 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 ਬਿਲਕੁਲ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਸੁਖਪਾਲ ਸਿੰਘ ਖਹਿਰਾ ਆਪਣੀ ਜਿਹੜੀ ਆ ਉਹ ਫਿਕਰ ਕਰਨ ਤੇ ਪੰਜਾਬ ਤੇ ਦੇਸ਼ ਦਾ ਫਿਕਰ ਕਾਂਗਰਸ ਕਰ ਲੂਗੀ।
ਨਹੀਂ, ਪੰਜਾਬ ਦਾ ਫਿਕਰ ਅਸੀਂ ਕਿਉਂ ਨਾ ਕਰੀਏ, ਚਲੋ ਦੇਸ਼ ਦਾ ਫਿਕਰ ਕਾਂਗਰਸ ਕਰੇ, ਸਾਨੂੰ ਅੱਛੀ ਗੱਲ ਹੈ, ਕਰ ਵੀ ਰਹੇ ਨੇ, ਗੱਠਜੋੜ ਲੜ ਰਿਹਾ, ਪਰ ਪੰਜਾਬ ਦਾ ਫਿਕਰ ਤਾਂ ਸਾਡਾ ਫਿਕਰ ਹੈ ਨਾ, ਉਹ ਤਾਂ ਸਾਨੂੰ ਫਿਕਰ ਕਰਨਾ ਪੈਣਾ।
ਹੂੰ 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 ਕਿਵੇਂ ਦੇਖਦੇ ਹੋ ਕਿ ਡਰ ਜਿਹੜਾ ਪੈਦਾ ਹੋ ਰਿਹਾ ਕਿ ਵੋਟਰ ਨਾ ਟੁੱਟ ਜਾਣ, ਵੋਟਰ ਨਾ ਟੁੱਟ ਜਾਣ, ਤੁਹਾਨੂੰ ਰਿਸਪੌਂਸ ਪਿੰਡਾਂ ਦੇ ਵਿੱਚੋਂ ਕਿਹੋ ਜਿਹਾ ਮਿਲਿਆ ਜਦੋਂ ਤੁਸੀਂ ਲੋਕਾਂ 'ਚ ਜਾ ਰਹੇ ਹੋ ਇਸ ਸਟੈਂਡ?
ਮੈਨੂੰ ਤਾਂ ਲੋਕਾਂ ਨੇ ਬਹੁਤ ਜ਼ਿਆਦਾ ਇਸ ਮੁੱਦੇ ਤੇ ਸਰਾਹਿਆ ਵਾ।
ਹੂੰ ਹੂੰ
ਉਹਨਾਂ ਨੇ ਕਿਹਾ ਬਹੁਤ ਅੱਛਾ ਸਟੈਂਡ ਲਿਆ ਪੰਜਾਬ ਲਈ ਔਰ ਇਹ ਕਾਬਲੇ ਤਾਰੀਫ ਹੈ, ਔਰ ਮੈਂ ਸਟੈਂਡ ਤੇ ਕਾਇਮ ਰਹਿਣਾ ਵਾ, ਇਹਦੀ ਕੋਈ ਕੀਮਤ ਅਦਾ ਕਰਨੇ ਪੈ ਜਾਏ, ਡਸਨਟ ਮੈਟਰ।
ਹੂੰ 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 ਹੂੰ
ਇੱਦਾਂ ਥੋੜ੍ਹਾ ਵਾ ਕਿ ਤੁਸੀਂ ਆਪਣੀ ਸਟੇਟ ਦੇ ਇਸ਼ੂਜ਼ ਦੇ ਅੱਗੇ ਤੁਹਾਨੂੰ ਦਸ ਵੀਹ ਪੰਜਾਹ ਸੌ ਟੈਲੀਫੋਨ ਆ ਜਾਏ, ਤੁਸੀਂ ਝੁਕ ਜਾਓ, ਫਿਰ ਤੁਹਾਡਾ ਫਿਰ ਤੁਹਾਡਾ ਸਟੈਂਡ ਕਾਹਦਾ ਹੋਇਆ?
ਹੂੰ ਹੂੰ ਹੂੰ
ਇਹਨਾਂ ਨੂੰ ਵੱਧ ਤੋਂ ਵੱਧ ਕਿਸੇ ਵੀ ਲੀਡਰ ਨੂੰ ਕਿੰਨਿਆਂ ਕੁ ਨੇ ਫੋਨ ਕੀਤੇ ਹੋਏ, ਇਹ ਤਾਂ ਹੈ ਨਹੀਂਗਾ ਕਿ ਦਸ ਲੱਖ ਨੇ ਫੋਨ ਕਰਤਾ ਵਾ ਜਾਂ ਦਸ ਲੱਖ ਬੰਦਾ ਆਣ ਕੇ ਮਿਲ ਗਿਆ ਵਾ।
ਹੂੰ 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 ਹੂੰ
ਕੁਝ ਆ ਪੰਦਰਾਂ ਵੀਹ ਪੰਜਾਹ ਫੋਨ ਆਏ ਹੋਣਗੇ ਕਿ ਇਹ ਕਿਆ ਕਰ ਦਿਆ, ਇਹ ਕਿਆ ਕਰ ਦਿਆ, ਹਮ ਨਹੀਂ ਵੋਟ ਡਾਲेंगे।
ਹੂੰ ਹੂੰ ਹੂੰ
ਤੇ ਮੈਂ ਇਹ ਕਹਿੰਦਾ ਵਾਂ ਕਿ ਤੁਸੀਂ ਉਹਨਾਂ ਦੀ ਵੋਟ ਦੀ ਚਿੰਤਾ ਕਰ ਰਹੇ ਹੋ ਜਿਹੜੇ ਓਰੀਜਨਲ ਸਾਡੇ ਇੱਥੋਂ ਦੇ ਰਹਿਣ ਵਾਲੇ ਪੰਜਾਬੀ ਤੇ ਸਿੱਖ ਨੇ, ਕਿ ਉਹਨਾਂ ਦੀ ਵੋਟਾਂ ਨਹੀਂ ਚਾਹੀਦੀਆਂ ਆਪਾਂ ਨੂੰ?
ਹੂੰ ਹੂੰ ਕਾਂਗਰਸ ਨੂੰ ਫਿਕਰ ਪੈ ਗਈ। ਅਕਾਲੀ ਦਲ ਆਪਦੇ ਐਲਾਨਨਾਮੇ ਦੇ ਵਿੱਚ, ਅਕਾਲੀ ਦਲ ਆਪਦੇ ਮੈਨੀਫੈਸਟੋ ਦੇ ਵਿੱਚ ਤੁਹਾਡੀ ਵਾਲੀ ਕਹੀ ਗੱਲ ਹੋਈ ਜਿਹੜੀ ਉਹ ਐਡ ਕਰ ਦਿੰਦਾ, ਉਹ ਕਹਿੰਦਾ ਕਿ ਅਸੀਂ ਇਹ ਗੱਲ ਕਰਾਂਗੇ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ।
ਅਕਾਲੀਆਂ ਨੂੰ ਤਾਂ ਸੁਰਤ ਹੀ ਨਹੀਂ ਗੀ ਜੀ, ਇਹ ਕੰਮ ਹੀ ਅਕਾਲੀਆਂ ਦਾ ਸੀ, ਮੇਰਾ ਨਹੀਂ ਸੀਗਾ।
ਹੂੰ ਹੂੰ
ਇਹ ਰੀਜਨਲ ਪਾਰਟੀ ਦਾ ਕੰਮ ਸੀਗਾ, ਇਹ ਉਹਨਾਂ ਨੂੰ ਕਾਨੂੰਨ ਬਣਾਉਣਾ ਚਾਹੀਦਾ ਸੀ ਅੱਜ ਤੋਂ ਪੱਚੀ ਤੀਹ ਪੰਜਾਹ ਸਾਲ ਪਹਿਲਾਂ।
ਹੂੰ ਹੂੰ ਹੂੰ
ਸੁੱਝਿਆ ਹੀ ਨਹੀਂ ਉਹਨਾਂ ਨੂੰ, ਉਹਦਾ ਹੋਰ ਨਾ ਗੱਲਾਂ ਤੁਰੇ ਫਿਰਦੇ ਨੇ ਐਵੇਂ।
ਹੂੰ ਹੂੰ ਹੁਣ ਜਦੋਂ ਹੂੰ ਹੂੰ
ਇਹ ਕੰਮ ਉਹਨਾਂ ਦਾ ਸੀਗਾ, ਕੀਤਾ ਮੈਂ ਵਾਂ। ਔਰ ਮੈਂ ਵਾਹਿਗੁਰੂ ਕਿਰਪਾ ਕਰੇ ਆਪਣੀ ਗਵਰਨਮੈਂਟ ਬਣੇ, ਇਹ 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 ਬਿੱਲ ਪਾਸ ਕਰਨਾ ਹੀ ਕਰਨਾ।
ਇਹ ਕਰਨ ਦੇ ਦੇਣਗੇ ਜਿਹੜੇ ਤੁਹਾਡੇ ਸਾਥੀ ਡਰ ਡਰ ਰਹੇ ਅੱਜ?
ਆਪੇ ਕਰਾਵਾਂਗੇ।
ਇਹ ਡਰ ਬਹੁਤ ਰਹੇ ਆ।
ਨਹੀਂ ਡਰਦੇ, ਮੈਂ ਇਹਨਾਂ ਨਾਲ ਗੱਲ ਮੇਰੀ ਹੋਈ ਹੋਈ ਸੀ।
ਹੂੰ
ਮੈਂ ਕਾਂਗਰਸ ਲੈਜਿਸਲੇਚਰ ਪਾਰਟੀ ਡਿਸਕਸ਼ਨ ਕੀਤੀ, ਭਾਵੇਂ ਬਰੀਫ ਕੀਤੀ, ਉਹਨਾਂ ਨੂੰ ਸਮਝਾਇਆ ਔਰ ਇਹਨਾਂ ਸਾਰਿਆਂ ਨੂੰ ਦੱਸ ਕੇ ਫਿਰ ਹੀ ਮੈਂ ਸਪੀਕਰ ਨੂੰ ਮਿਲਣ ਗਿਆ ਦੋ ਹਜ਼ਾਰ ਤੇਈ ਜਨਵਰੀ ਚ।
ਹੂੰ
ਮੈਂ ਇਕੱਲਾ ਥੋੜ੍ਹਾ ਚਲੇ ਗਿਆ ਵਾਂ।
ਹੂੰ
ਸੋ ਕਈ ਵਾਰ ਇਦਾਂ ਹੁੰਦਾ, ਮੈਨੂੰ ਇੱਕ ਅੱਧੇ ਆਪਣੇ ਲੀਡਰ ਦਾ ਫੋਨ ਆਇਆ ਕਿ ਜੀ ਆਹ ਤੁਹਾਡੇ ਮੁਤਲਕ, ਮੈਂ ਕਿਹਾ ਮੈਂ ਆਪਣੀ ਵੀਡੀਓ ਭੇਜ ਰਿਹਾ, ਇਹਨੂੰ ਸੁਣ।
ਹੂੰ ਹੂੰ ਹੂੰ
ਜਦੋਂ ਮੇਰੀ ਵੀਡੀਓ ਸੁਣੀ, ਉਹ ਮੁੜ ਕੇ ਫੋਨ ਨਹੀਂ ਆਇਆ ਉਹਨਾਂ ਦਾ।
ਚਲੋ, ਮੂਸੇਵਾਲੇ ਦੇ ਫਾਦਰ ਸਾਹਿਬ ਤੁਹਾਡੇ ਲਈ ਪ੍ਰਚਾਰ ਕਰਨ ਲਗਾਤਾਰ ਆ ਰਹੇ ਨੇ। ਦੂਜੇ ਪਾਸੇ simranjit singh mann ਸਿੱਧੂ ਮੂਸੇਵਾਲੇ ਦੀ ਫੋਟੋ ਲਾ ਕੇ ਜਿਹੜਾ ਘੁੰਮ ਰਹੇ ਨੇ, ਤੇ ਦੂਜੇ ਪਾਸੇ ਉਹ ਕਹਿ ਰਹੇ ਨੇ ਕਿ ਮੈਂ ਸਿੱਧੂ ਮੂਸੇਵਾਲੇ ਦੇ ਕਰਕੇ ਨਹੀਂ ਜਿੱਤਿਆ ਸੀਗਾ।
ਫਿਰ ਦੋ ਗੱਲਾਂ ਹੋ ਗਈਆਂ ਨਾ, ਨਾਲੇ ਤਾਂ ਫੋਟੋ ਲਾਈ ਜਾਂਦੇ ਨੇ, ਨਾਲੇ ਬਲਕੌਰ ਸਿੰਘ ਨੂੰ ਗੱਦਾਰ ਕਹੀ ਜਾਂਦੇ ਨੇ।
ਹੂੰ ਹੂੰ ਹੂੰ
ਸੋ ਦੋ ਗੱਲਾਂ ਨਾ ਨਾ ਕਰਨ।
ਹੂੰ
ਜੇ ਬਲਕੌਰ ਸਿੰਘ ਗੱਦਾਰ ਆ ਤੇ ਫੋਟੋ ਹਟਾ ਲੈਣ, ਤੇ ਨਾਲੇ ਤੁਸੀਂ ਕਹਿੰਦੇ ਕਿ ਮੈਂ ਮੂਸੇਵਾਲੇ ਦੇ ਕਰਕੇ ਜਿੱਤਿਆ ਹੀ ਨਹੀਂ, ਮੈਂ ਦੀਪ ਸਿੱਧੂ ਕਰਕੇ ਵੀ ਨਹੀਂ ਜਿੱਤਿਆ, ਤੇ ਫਿਰ ਫੋਟੋਆਂ ਕਾਹਦੇ ਲਈ ਲਾਈਆਂ?
ਹੂੰ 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 ਹੂੰ
ਫਿਰ ਪਾਸੇ ਕਰ ਦਿਓ ਉਹਨਾਂ ਨੂੰ।
ਹੂੰ
ਅਸਲ ਕਹਾਣੀ ਇਹ ਆ ਕਿ ਪਿਛਲੀ ਵਾਰ ਜਦੋਂ ਜ਼ਿਮਨੀ ਚੋਣ ਹੋਈ ਆ, ਇਹ simranjit singh mann ਦੇ ਪਿੱਛੇ ਸਾਰੇ ਹਰ ਪਾਰਟੀ ਦੇ ਕੇਡਰ ਝੁਕ ਗਿਆ ਸੀ।
ਹੂੰ ਹੂੰ ਹੂੰ
ਈਵਨ ਕਾਂਗਰਸ ਨੂੰ ਦੇਖੋ, ਹੁਣ ਗੋਲਡੀ ਨੂੰ ਪਝੱਤਰ ਹਜ਼ਾਰ ਵੋਟ ਹੀ ਪਈ ਸੀ, ਉਹਨਾਂ ਕੋਲ ਆਪਸ਼ਨ ਹੀ ਕੋਈ ਨਹੀਂ, ਉਹ ਸਾਰਾ ਕਾਂਗਰਸ ਦਾ ਕੇਡਰ।
ਆਪਸ਼ਨ ਹੈ ਨਹੀਂ ਸੀ ਉਦੋਂ, ਹੂੰ
ਨਹੀਂ, ਇੱਥੇ ਸੰਗਰੂਰ ਵਿੱਚ ਤਾਂ ਲੋਕੀ ਉਹਨੂੰ ਵੋਟ ਪਾਉਂਦੇ ਜਿਹੜਾ ਸਰਕਾਰ ਨੂੰ ਹਰਾਉਂਦਾ।
ਹੂੰ ਹੂੰ
ਇਹ ਸੰਗਰੂਰ ਦੀ ਪਾਰਲੀਮੈਂਟ ਦਾ ਇੱਕ ਟਰੈਕ ਰਿਕਾਰਡ ਹੈ, ਇਹਨਾਂ ਨੇ ਪਿਛਲੇ ਤੀਹ ਪੈਂਤੀ ਸਾਲ 'ਚ ਮੌਜੂਦਾ ਸਰਕਾਰ ਜਿੱਤਣ ਨਹੀਂ ਦਿੱਤੀ।
ਹੂੰ ਹੂੰ
ਜਿਹੜਾ ਹਰਾਊਗਾ ਉਹਦੇ ਪਿੱਛੇ ਖੜ ਜਾਂਦੇ ਨੇ।
ਹੂੰ
ਉਹਨਾਂ ਨੇ ਲੱਗਿਆ ਸਿਮਰਨਜੀਤ ਮਾਨ ਹਰਾਊਗਾ ਪਿਛਲੀ ਵਾਰੀ, ਉਹ ਸਾਰਾ ਕਾਂਗਰਸ, ਅਕਾਲੀ ਦਲ, ਝਾੜੂ ਦਾ ਨਾਰਾਜ਼, ਇੱਧਰ ਉਹਦੇ ਸਾਰੇ ਪਿੱਛੇ, ਇਹਨਾਂ ਦਾ ਆਪਣਾ ਤਾਂ ਕੇਡਰ ਹੀ ਹੈ ਨਹੀਂ ਇੱਥੇ।
ਹੂੰ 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 ਗੋਲਡੀ ਛੱਡ ਕੇ ਗਏ ਸੀ, ਨਾਰਾਜ਼ ਹੋ ਗਏ ਸੀ, ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਮੈਨੂੰ ਪ੍ਰੋਗਰਾਮਾਂ 'ਚ ਨਹੀਂ ਲੈ ਕੇ ਜਾਂਦੇ। ਹੁਣ Bhagwant Maan ਦੇ ਪ੍ਰੋਗਰਾਮ ਹੁੰਦੇ ਆ, ਉੱਥੇ ਕਹਿੰਦੇ ਗੋਲਡੀ ਨੂੰ ਸੱਦਿਆ ਨਹੀਂ ਜਾਂਦਾ। ਕਹਿੰਦੇ ਇਹੋ ਜਿਹੀਆਂ ਚਰਚਾਵਾਂ ਨੇ, ਦੇਖੋ ਸੱਚ ਆ ਕਿ ਨਹੀਂ, ਕਹਿੰਦੇ ਕਿ ਗੋਲਡੀ ਵਾਪਸ ਆਉਣ ਦੀ ਕਵਾਇਦ ਵਿੱਚ ਵੀ ਹੈਗੇ ਆ।
ਅੱਛਾ, ਨਹੀਂ, ਪਹਿਲੀ ਗੱਲ ਤਾਂ ਗੋਲਡੀ ਨੂੰ ਪੁੱਛੋ ਕਿ ਆਹ ਜਿਹੜਾ ਮੇਰੇ ਤੇ ਬੇਬੁਨਿਆਦ ਇਲਜ਼ਾਮ ਲਾ ਕੇ ਗਿਆ, ਮੁੜ ਕੇ ਕਿਸੇ ਨੇ ਸੱਦਿਆ ਹੀ ਨਹੀਂ।
ਹੂੰ ਹੂੰ
ਮੀਤ ਹੇਅਰ ਆਪਣੇ ਪੇਪਰ ਫਾਈਲ ਕਰਨ ਗਿਆ ਤਾਂ ਨਹੀਂ ਸੱਦਿਆ, Bhagwant Maan ਉਹਦਾ ਫੋਨ ਨਹੀਂ ਚੱਕਦਾ, ਔਰ ਸਿਆਸੀ ਤੌਰ ਤੇ ਗਲਤ ਫੈਸਲਾ ਲੈ ਲਿਆ, ਜਾਣਾ ਨਹੀਂ ਸੀ ਚਾਹੀਦਾ, ਹਲੇ ਉਹਦਾ ਕਾਂਗਰਸ ਦੇ ਵਿੱਚ ਫਿਊਚਰ ਸੀਗਾ।
ਹੂੰ ਹੂੰ ਹੂੰ
ਪਰ ਜਦੋਂ ਉਹ ਚਲੇ ਗਿਆ ਵਾ, ਇਹ ਸਾਡੇ ਲਈ ਗੁੱਡ ਰਿਟਰਨਸ ਹੈ।
ਹੂੰ ਹੂੰ
ਖਹਿੜਾ ਛੁੱਟਿਆ, ਉਹ ਗਏ ਤਾਂ ਲੋਕੀ ਅਸਲੀ ਤੁਰ ਪਏ।
ਹੂੰ ਹੂੰ
ਸਾਨੂੰ ਇਹਦੇ ਜਾਣ ਨਾਲ ਧੂਰੀ ਵਿੱਚ ਬਹੁਤ ਫਾਇਦਾ ਹੋਇਆ।
ਹੂੰ ਅੱਛਾ, ਫਾਇਦਾ ਹੋਇਆ ਇਹਨਾਂ ਨਾਲ ਜਾਣ ਦੇ ਨਾਲ।
ਹਾਂ, ਫਾਇਦਾ ਹੋਇਆ, ਫਾਇਦਾ ਫਾਇਦਾ ਕਲੀਅਰ ਕੱਟ
ਉਦੋਂ ਵੀ ਤੁਸੀਂ ਗੱਲ ਕਰ ਹੂੰ ਉਦੋਂ ਵੀ ਤੁਸੀਂ ਗੱਲ ਕਹਿ ਰਹੇ ਸੀ ਗੁੱਬੇ ਦੇ ਵੱਜੀ ਲੱਤ ਰਾਸ ਆ ਗਈ।
ਰਾਸ ਆ ਗਈ।
ਤਾਂ ਹੁਣ ਕਹਿੰਦੇ ਕਿ ਵਾਪਸੀ ਦੀ ਵੀ ਗੱਲ ਚੱਲ ਰਹੀ ਹੈ, ਕਹਿੰਦੇ ਹੈ ਕੋਈ ਇਹੋ ਜਿਹੀ ਗੱਲਬਾਤ?
ਨਹੀਂ, ਮੇਰਾ ਨਹੀਂ ਖਿਆਲ ਵਾਪਸੀ ਕੋਈ ਵੀ ਸੰਗਰੂਰ ਚ ਕਰੂਗਾ। ਜਦ ਤੱਕ ਮੈਂ ਇਲੈਕਸ਼ਨ ਲੜ ਰਿਹਾ, ਮੇਰੇ ਤੋਂ ਪੁੱਛੇ ਬਗੈਰ ਨਹੀਂ ਕਰਨਗੇ।
ਹੂੰ ਹੂੰ ਚਲੋ, ਤੇ ਹੁਣ ਕਿਵੇਂ ਮੰਨਦੇ ਹੋ ਕਿ ਤੁਹਾਡਾ ਮੁਕਾਬਲਾ ਜਿਹੜਾ ਇੱਥੇ ਕਿਸ ਦੇ ਨਾਲ, ਕਿਉਂਕਿ ਹੁਣ ਦਿਨ ਬੜੇ ਥੋੜੇ ਰਹਿ ਗਏ, ਦਿਨੋਂ ਦਿਨ ਸਥਿਤੀਆਂ ਬਦਲ ਰਹੀਆਂ।
ਮੈਨੂੰ ਲੱਗਦਾ, ਮੈਂ ਮੈਂ ਦੱਸਦਾ, ਸਾਡਾ ਮੁਕਾਬਲਾ ਕਿਉਂਕਿ ਬਹੁਤ ਵੱਡੀ ਸੀਟ ਹੈ ਨਾ ਜੀ, ਕਿਤੇ ਕਿਤੇ ਤਾਂ ਸਿਮਰਨਜੀਤ ਮਾਨ ਨਾਲ ਹੈ।
ਹੂੰ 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 ਹੂੰ
ਮੈਂ ਗੱਲ ਫਰੈਂਕਲੀ ਕਹਿ ਰਿਹਾ, ਕਿ ਕਿਤੇ ਕਿਤੇ ਸਾਡੀ ਝਾੜੂ ਨਾਲ ਹੈ, ਕਿਤੇ ਕਿਤੇ ਸਾਡਾ ਬੀਜੇਪੀ ਨਾਲ ਸ਼ਹਿਰਾਂ 'ਚ ਅੰਦਰ ਵੜ ਕੇ, ਪਰ ਦੋ ਹਜ਼ਾਰ ਬੂਥ ਆ ਕਾਂਗਰਸ ਸਾਰੇ ਬੂਥਾਂ ਤੇ।
ਹੂੰ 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 ਅੱਛਾ।
ਸੋ ਇੱਥੋਂ ਸਮਝੋ ਤੁਸੀਂ ਕਿ ਇੱਧਰ ਲੜਾਈ, ਇੱਧਰ ਲੜਾਈ, ਇੱਧਰ, ਮਤਲਬ ਸਾਡੀ ਲੜਾਈ ਸਾਰਿਆਂ ਨਾਲ ਹੈ।
ਹੂੰ ਹੂੰ
ਸੋ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਡਰ ਕੇ ਕਹਿੰਦਾ, ਬਹੁਤ ਵਧੀਆ ਤਰੀਕੇ ਨਾਲ ਜਿੱਤਾਂ।
ਹੂੰ ਇਹਨਾਂ ਦਾ ਵਿਰੋਧ ਬਹੁਤ ਹੋ ਰਿਹਾ ਜਦੋਂ ਪਿੰਡਾਂ 'ਚ ਜਾਂਦੇ ਆ। ਇੱਕ ਥਾਂ ਤੇ ਤਾਂ Bhagwant Maan ਨੂੰ ਵੀ ਵਿਰੋਧ ਦੇਖ ਕੇ ਗੱਡੀ ਦੇ ਵਿੱਚ ਬਹਿ ਕੇ ਨਿਕਲਣਾ ਪੈ ਗਿਆ, ਐਮਐਲਏ ਫੜ ਕੇ ਬਿਠਾ ਲਿਆ, ਐਮਐਲਏ ਬੋਲਣ ਲੱਗਿਆ, ਬੁੜੀਆਂ ਕਹਿੰਦੀਆਂ ਲਓ ਜੀ ਸੁਣ ਲਓ ਗੱਪ।
ਯੈਸ ਯੈਸ ਹਾਂ,
ਇਹ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਕਿਉਂਕਿ ਦੋ ਸਾਲ ਪਹਿਲਾਂ ਲੋਕ ਅੱਖਾਂ ਵਿਛਾ ਕੇ ਇਹਨਾਂ ਦਾ ਇੰਤਜ਼ਾਰ ਕਰਦੇ ਹੁੰਦੇ ਸੀ।
ਇਹਨਾਂ ਨੇ ਝੂਠ ਹੀ ਬੜਾ ਬੋਲਿਆ ਨਾ ਜੀ, ਲੋਕੀ ਅੱਕੇ ਬਹੁਤ ਹੋਏ ਨੇ।
ਹੂੰ
ਇਹ ਕਦੀ ਕਿਸੇ ਦੇ ਮੁੜ ਕੇ ਘਰਾਂ 'ਚ ਨਹੀਂ ਗਏ, ਕੋਈ ਉਹਨਾਂ ਦੇ ਕੰਮ ਨਹੀਂ ਕਰਾ ਸਕੇ, ਕੋਈ ਵਿਕਾਸ ਨਹੀਂ ਕਰਾ ਸਕੇ, ਮਿਲਦੇ ਨਹੀਂ ਲੋਕਾਂ ਨੂੰ।
ਹੂੰ ਹੂੰ
ਆ ਜਿਹੜੇ ਇਹਨਾਂ ਦੇ ਐਮਐਲਏਜ਼ ਨੇ, ਕਿੰਨੇ ਐਰੋਗੈਂਟ ਨੇ, ਕਿੰਨੇ ਬਾਡੀ ਲੈਂਗੁਏਜ ਇਹਨਾਂ ਦੀ ਰੱਦੀ ਆ ਔਰ ਹੰਕਾਰ ਦੇ ਭਰੇ ਹੋਏ ਨੇ ਬਿਲਕੁਲ।
ਹੂੰ ਹੂੰ ਹੂੰ
ਤਾਂ ਕਰਕੇ ਲੋਕੀ ਇਹਨਾਂ ਤੋਂ ਬਹੁਤ ਅੱਕੇ ਹੋਏ ਨੇ। ਮੈਨੂੰ ਕੋਈ ਵੱਡੀ ਗੱਲ ਨਹੀਂ ਕਿ ਇਹਨਾਂ ਦਾ ਬਿਲਕੁਲ ਸੁਪੜਾ ਸਾਫ਼ ਹੋ ਜਾਏ ਪੰਜਾਬ 'ਚ।
ਹੂੰ ਹੂੰ
you never just ਨੋ, ਇੰਨੀ ਲੋਕਾਂ ਦੇ ਵਿੱਚ ਉਹਨਾਂ ਦਾ ਭਰਿਆ ਪਿਆ ਵਾ ਅੰਦਰ ਗੁੱਸਾ।
ਹੂੰ ਹੂੰ ਹੁਣ ਤਾਜ਼ਾ ਤਾਜ਼ਾ ਪੋਸਟ ਪਈ ਹੈ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ, ਉਹਨਾਂ ਨੇ ਮੁੱਖ ਮੰਤਰੀ Bhagwant Maan ਤੇ ਸਿੱਧੇ ਤੌਰ ਤੇ ਸਵਾਲ ਚੁੱਕੇ ਹੈ। ਉਹ ਕਹਿੰਦੇ ਕਿ ਜਿਹੜੇ ਲੀਡਰਾਂ ਨੂੰ ਨਕਾਰ ਕੇ ਲੋਕਾਂ ਨੇ ਸਾਨੂੰ ਜਿਤਾਇਆ, ਜਿਹੜੇ ਲੀਡਰਾਂ ਦੇ ਉੱਪਰ ਮੈਂ ਸਿੱਧੇ ਅਸਿੱਧੇ ਤੌਰ ਤੇ ਕਾਰਵਾਈਆਂ ਕੀਤੀਆਂ ਪੁਲਿਸ ਅਫਸਰ ਹੁੰਦਿਆਂ, ਉਹਨਾਂ ਨੂੰ ਇਹ ਪਾਰਟੀ ਦੇ ਵਿੱਚ ਲਿਆਈ ਜਾ ਰਿਹਾ, ਸਾਨੂੰ ਉਹਨਾਂ ਨਾਲ ਪ੍ਰੋਗਰਾਮ ਕਰਨ ਲਈ ਮਜਬੂਰ ਕਰ ਰਹੇ ਆ ਕਹਿੰਦੇ, ਤੇ ਕਹਿੰਦੇ ਕਿ ਇਹ ਬਹੁਤ ਗਲਤ ਕਰ ਰਹੇ ਆ।
ਇੱਥੋਂ ਤੁਸੀਂ ਸਮਝੋ ਨਾ ਕਿ ਇਹਨਾਂ ਨੇ ਆਪਣਾ ਕੋਈ ਵੀ ਅਸੂਲ ਬਰਕਰਾਰ ਨਹੀਂ ਰੱਖਿਆ।
ਹੂੰ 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 ਹੂੰ
ਜਿਹੜਾ ਬਣਾਇਆ ਭੰਨਿਆ, ਜਿਹੜਾ ਬਣਾਇਆ ਅਸੂਲ ਉਹ ਪੈਰਾਂ ਥੱਲੇ ਰੌਂਦਿਆ।
ਹੂੰ ਹੂੰ ਹੂੰ
ਇਹ ਕਿਸੇ ਜ਼ੁਬਾਨ ਦੇ ਬੰਦੇ ਹੀ ਹੈ ਨਹੀਂਗੇ। ਪੰਜਾਬੀ ਕਹਿੰਦੇ ਕਿ ਕਿਸੇ ਘੜੇ ਦੇ ਢੱਕਣ ਨਹੀਂਗੇ।
ਹੂੰ ਓਕੇ ਨੇ ਬਿਲਕੁਲ।
ਤਾਂ ਕਰਕੇ ਲੋਕੀ ਔਖੇ ਨੇ ਇਹਨਾਂ ਤੋਂ, ਤੇ ਲੋਕਾਂ ਨੇ ਸਜ਼ਾ ਇਹਨਾਂ ਨੂੰ ਸਬਕ ਸਿਖਾਉਣਾ ਐਤਕੀ।
ਹੂੰ ਹੂੰ ਖੈਰਾ ਸਾਹਿਬ, ਤੁਸੀਂ ਇੱਥੇ ਪਹੁੰਚ ਗਏ ਹੋ, ਇੱਕ ਵਾਰ ਫਿਰ ਅਦਾਰਾ ਲੋਕਨਾਥ ਤੁਹਾਡੇ ਨਾਲ, ਔਰ ਇੱਕ ਚੀਜ਼ ਤੁਹਾਡੀ ਵਧੀਆ ਲੱਗਦੀ ਹੈ ਕਿ ਜਿਹੜਾ ਤੁਸੀਂ ਸਟੈਂਡ ਲੈਂਦੇ ਹੋ ਉਹ ਤੋਂ ਪਿੱਛੇ ਨਹੀਂ ਹਟਦੇ। ਤੁਹਾਡਾ ਬਹੁਤ ਧੰਨਵਾਦ।
ਮਿਹਰਬਾਨੀ, ਧੰਨਵਾਦ ਜੀ, ਸ਼ੁਕਰੀਆ।
ਤਾਂ ਇਹ ਸਨ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਖਾਸ ਤੌਰ ਤੇ ਬਹੁਤ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ, ਔਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲਈ ਹਰ ਸਟੈਂਡ ਜਿਹੜਾ ਉਹ ਲੈਂਦੇ ਨੇ, ਉਹ ਕਦੇ ਵੀ ਉਹ ਸਟੈਂਡ ਤੋਂ ਜਿਹੜਾ ਉਹ ਪਿੱਛੇ ਨਹੀਂ ਹਟਣਗੇ, ਔਰ ਸਰਕਾਰ ਆਉਣ ਦੇ ਉੱਪਰ ਅਸੀਂ ਜਿਹੜਾ ਇਹ ਗੈਰ ਪੰਜਾਬੀਆਂ ਵਾਲਾ ਜਿਹੜਾ ਬਿੱਲ ਹੈਗਾ ਉਹ ਲੈ ਕੇ ਜ਼ਰੂਰ ਆਵਾਂਗੇ। ਕੈਮਰਾਮੈਨ ਅੰਕੁਸ਼ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਸੰਗਰੂਰ।